ਕਰਨਾ ਪੈਂਦਾ ਜਾਂ ਕੁਝ ਵੀ ਆਂਦਾ ਜਾਂ ਹੁਣ ਚਰਚਾ ਹੋ ਰਹੀ ਵੀ ਭਗਵੰਤਪਨ ਨੂੰ ਸੀਐਮ ਦੇ ਅਹੁਦੇ ਤੋਂ ਵੀ ਸ਼ਰਚੇਨ ਕਰਦੇ ਤਾਂ ਉਦੋਂ ਫੇਰ ਬਦਲ ਦੀ ਕਰ ਕੀਤੀ ਜਾਂਦੀ ਵੀ ਫੇਰ ਬਦਲ ਕਰਤੇ ਹੁਣ ਸਾਰਾ ਕੁਝ ਰਿਸ਼ਤਾ ਕਰ ਦੂ ਹੋ ਜੂਗਾ ਸਭ ਕੁਝ ਗੰਦ ਤੇ ਲਿਖਿਆ ਹੈ ਭਗਵੰਤ ਮਾਨ ਨੂੰ ਕੋਈ ਨਹੀਂ ਬਚਾ ਸਕਦਾ ਭਗਵੰਤ ਮਾਨ ਨੂੰ ਉਹਦੀ ਮਾਤਾ ਵੀ ਚਾਵੇ ਨਾ ਤਾਂ ਵੀ ਉਹਦੀ ਕੁਰਸੀ ਤੋਂ ਨਹੀਂ ਬਚਾ ਸਕਦੇ ਸਤਿਕਾਰਯੋਗ ਨੇ ਮੈਂ ਉਹਨਾਂ ਦੀ ਇੱਜ਼ਤ ਕਰਦਾ ਕਦਰ ਕਰਦਾ ਮਾਂ ਚਾਹੂਗੀ ਹੈ ਕਿ ਮੁੰਡਾ ਮੁੱਖ ਮੰਤਰੀ ਬ ਮੁੱਖ ਮੰਤਰੀ ਦੇ ਪੱਲੇ ਵੀ ਕੁਝ ਹੋਵੇ ਨਾ ਕੋ ਆਤਮਾ ਵੀ ਚੰਗੀਆਂ ਹੋਣ ਇਸ ਲਈ ਮੁੱਖ ਮੰਤਰੀ ਤਾਂ ਬਦਲਿਆ ਹੀ ਜਾਣਾ ਔਰ ਇਹ ਕੇਜਰੀਆਲ ਦੀ ਰਾਜਨੀਤੀ ਹੈ ਉਹ ਜੋ ਉਹਨੇ ਸਿੱਖੀ ਕੀਤੇ ਤੋਂ ਭਾਜਪਾ ਤੋਂ ਆ ਮਨੋਰ ਲਾਲ ਖੱਟਰ ਜੀ ਨੂੰ ਹਟਾਤਾ ਸੈਣੀ ਸਾਹਿਬ ਨੂੰ ਬਣਾਤਾ ਤੇ ਕਹੇ ਮਨੋਰ ਲਾਲ ਖੱਟਰ ਜੀ ਦੇ ਕੋਈ ਕੰਮ ਉਹ ਨਹੀਂ ਠੀਕ ਕਰ ਰਹੇ ਸੈਣੀ ਸਾਹਿਬ ਠੀਕ ਕਰਨਗੇ ਉਹੀ ਕੰਮ ਇੱਥੇ ਫਾਰਮੂਲਾ ਲਾਗੂ ਹੋਣਾ ਪੰਜਾਬ 'ਚ ਸਾਰਾ ਕੁਝ ਭਗਵੰਤ ਮਾਨ ਤੇ ਸਿੱਟ ਕੇ ਨਵਾਂ ਮੂੰਹ ਚਿਹਰਾ ਲਾਉਣਗੇ ਔਰ ਕਹਿਣਗੇ ਕਿ ਇਹ ਗਲਤੀਆਂ ਆਉਂਦੀ ਸੀ ਅਸੀਂ ਉਹਨੂੰ ਲਾਂਬੇ ਕਰਤਾ ਮਗਰ ਉਹ ਗਲਤੀਆਂ ਕੌਣ ਕੌਣ ਰਿਹਾ ਸੀ ਰਲ ਮਿਲ ਕੇ ਦੋਵੇਂ ਹੀ ਕਰ ਰਹੇ ਸੀ ਚਾਹੇ ਉਹ ਕੇਜਰੀ ਆਲ ਹੈ ਤੇ ਚਾਹੇ ਭਗਵੰਤ ਮਾਨ ਆਹ ਬਿਲਕੁਲ ਤੁਸੀਂ ਇਹ ਗੱਲ ਮੈਨੂੰ ਦੱਸੋ ਤੁਸੀਂ ਮੈਨੂੰ ਤਾਂ ਬੜਾ ਪੁੱਛ ਲਿਆ ਕਿ ਅੰਦਰ ਕੀ ਗੱਲ ਹੋਈ ਹੈ ਬਾਹਰ ਕੀ ਗੱਲ ਹੋਈ ਹੈ ਜਿਸ ਦਿਨ ਆ ਡੈਮ ਤੇ ਆਇਆ ਆਹ ਉਸ ਦਿਨ ਕੀ ਹੋਇਆ ਦੱਸੋ ਮੈਨੂੰ ਇਹ ਫਿਰ ਬੋਲਦੇ ਕਿਉਂ ਨਹੀਂ ਤੁਸੀਂ মিডিਆ ਵਾਲੇ ਉਹ ਚੋਹਾਲ ਡੈਮ ਹੈ ਨਾ ਕੀ ਹੋਇਆ ਦੱਸੋ ਅੱਜ ਮੈਂ ਕਹਿਣਾ ਤੁਸੀਂ ਤਾਂ ਬੋਲੇ ਨਹੀਂ ਹੁਸ਼ਾਰਪੁਰ ਵਾਲਿਓ ਲਾ ਦਿਓ ਮੇਰੀ ਖਬਰ ਠੋਕ ਕੇ ਮੈਂ ਕਹਿਣਾ ਚੋਹਾਲ ਡੈਮ ਤੇ ਭਗਵੰਤ ਮਾਨ ਆਇਆ ਰੱਜ ਕੇ ਸ਼ਰਾਬ ਪੀਤੀ ਖਾਦੀ ਪੀਤੀ ਨੇ ਇਹਨੇ ਆਈਪੀਐਸ ਅਫਸਰ ਨਾਲ ਮਿਸਬੇਵ ਕੀਤਾ ਪਹਿਲਾਂ ਇਹਦੇ ਗਨਮੈਨ ਜਿਹੜਾ ਇਹਨੇ ਹਟਾਤਾ ਸੀ ਲਵਪ੍ਰੀਤ ਆ ਪਤਾ ਨਹੀਂ ਕੀ ਨਾਉ ਦਾ ਉਹ ਕਮਰੇ 'ਚ ਵੜ ਗਿਆ ਇਹ ਆਪਸ 'ਚ ਕਹਿੰਦੇ ਥਪੜੋ ਥਪੜੀ ਹੋਇਆ ਫਿਰ ਇਹਨੇ ਆਈਪੀਐਸ ਅਫਸਰ ਜਿਹੜੀ ਐਸਐਚਓ ਲੱਗੀ ਸੀ ਕੀ ਨਾਉ ਦਾ ਗਜ਼ਲ ਪ੍ਰੀਤਕੌਰ ਉਹਨੂੰ ਸੱਦਿਆ ਉਹ ਵਿਚਾਰੀ ਘਬਰਾ ਗਈ ਕਿ ਕੀ ਮੁੱਖ ਮੰਤਰੀ ਇਸ ਤਰ੍ਹਾਂ ਬਿਹੇਵ ਕਰ ਰਿਹਾ ਉਹਨੇ ਆਪ ਦਾ ਐਸਐਸਪੀ ਸੱਦ ਲਿਆ ਲੰਬਾ ਸਾਹਿਬ ਡੀਸੀ ਸਾਹਿਬ ਸੱਦ ਲਏ ਇਹਨੇ ਆਈਪੀਐਸ ਅਫਸਰ ਨਾਲ ਤੇ ਆਈਐਸ ਅਫਸਰਾਂ ਨਾਲ ਮਿਸਬੀਹੇਵ ਕੀਤਾ ਉਹਨੇ ਆ ਬਦਲੀ ਹੁਣ ਉਹਦੀ ਵਿਚਾਰੀ ਦੀ ਹੋਈ ਹੈ ਇਸੇ ਚੱਕਰ ție ਹੋਈਆ ਉਹਨੋ ਕਹਿੰਦਾ ਮੈਂ ਤੈਨੂੰ ਸਸਪੈਂਡ ਕਰ ਦੂੰ ਜੇ ਕਰ ਦੂੰ ਉਦੋਂ ਕਰਦਾ ਤੇ ਰੌਲਾ ਪੈ ਜਾਣਾ ਹੈ ਮਗਰ ਸ਼ਰਾਬ ਦੀ ਧੁੰਨ ਚ ਜੋ ਕੁਛ ਹੋਤੇ ਹੋਇਆ ਉਹ ਜਿਹੜਾ ਇਨਫੋਰਮੇਸ਼ਨ ਕਮਿਸ਼ਨ ਦਾ ਮੈਂਬਰ ਹੈ ਤਾਂ ਨਾਸੋਂ ਕਹਿੰਦਾ ਉਹ ਵੀ ਗਿਆ ਉੱਥੇ ਰਾਤ ਨੂੰ ਉਹ ਤਾਂ ਕਨਸਟੀਟਿਊਸ਼ਨਲ ਪੋਸਟ 'ਚ ਉਹ ਕੀ ਕਰਨ ਗਿਆ ਸੀ ਉੱਥੇ ਕਹਿੰਦੇ ਸ਼ਰਾਬ ਉਹਦੇ ਨਾਲ ਪੀਂਦੇ ਰਹੇ ਆ ਜੀ ਜੋ ਰੋਲਾ ਮੈਨੂੰ ਕੋਲ ਖਬਰ ਹੈ ਜੀ ਹੁਣ ਨਹੀਂ ਆ ਹੈ ਕਿ ਨਹੀਂ ਆ ਵਗਰ ਇਹ ਅਸਲੀਅਤ ਦੀਆਂ ਗੱਲਾਂ ਨੇ ਔਰ ਇਹ ਲਾਂਬਾ ਬਦਲਿਆ ਇਸ ਲਈ ਚੱਕਰ 'ਚ ਗਿਆ ਉਹਨੇ ਵਿਚਾਰੇ ਨੇ ਸਟੈਂਡ ਲਿਆ ਔਰ ਕੱਲ ਕੀ ਹੋਇਆ ਕੱਲ ਵਿਧਾਨ ਸਭਾ 'ਚ ਕਿਉਂ ਨਹੀਂ ਆਏ ਆਪਣਾ ਮੁੱਖ ਮੰਤਰੀ ਸਾਹਿਬ ਅਸਲੀਅਤ ਇਹ ਹੈ ਕਿ ਪਰਸੋ ਬਠਿੰਡੇ ਚਰਾਪ ਪੀ ਲਈ ਸੀ ਬਾਦ ਅੱਜ ਐਨਕਾ ਪਾ ਕੇ ਆਇਆ ਕਿਉਂ ਪਾ ਕੇ ਆਇਆ ਪਤਾ ਤੁਹਾਨੂੰ ਬੀਪੀ ਵਧਿਆ ਹੋਇਆ ਅੱਖਾਂ ਦਾ ਉਹ ਇੱਕ ਬਿਮਾਰੀ ਹੈ ਐਗਜੈਕਟਲੀ ਉਹਦਾ ਨਹੀਂ ਕਹਿੰਦੇ ਕੂਨ ਜਮ ਜਾਂਦਾ ਹਟਦੇ ਹੈ ਨਹੀਂ ਸ਼ਰਾਬ ਪੀਣ ਤੋਂ ਫਿਰ ਕਹਿਣਗੇ ਜੀ ਦੱਚੋ ਮਜੀਟੀਆਂ ਨੂੰ ਕੋਈ ਪਤਾ ਲੱਗਿਆ ਮਜੀਟੀਆਂ ਨੂੰ ਜਿਵੇਂ ਤੇਰਾ ਬੋਟੇ ਜਾਣ ਤੋਂ ਪਤਾ ਲੱਗਿਆ ਸੀ ਮਜੀਟੀਆਂ ਨੂੰ ਪਤਾ ਲੱਗ ਜਾਂਦਾ ਜੇ ਤੂੰ ਅਪੋਲੋ ਜਾਣਾ ਫਿਰ ਕਹਿੰਦਾ ਮੈਂ ਫੀਤੇ ਬਣ ਰਿਹਾ ਸੀ ਜਹਾਤ ਤੋਂ ਤਾਂ ਮੈਂ ਡਿੱਗਿਆ ਨਹੀਂ ਹੁਣ ਵੀ ਕਹਾਣੀ ਪਾ ਦੂਗਾ ਮੇਰੀ ਅੱਖਾਂ ਕਹਿਦ ਹੁਣ ਜਾਂ ਤੱਕ ਅੱਖਾਂ ਬਣਵਾਈਆਂ ਕਿੱਥੋਂ ਬਣਵਾਈਆਂ ਦੱਸੇ ਸਾਨੂੰ ਅਸੀਂ ਡਾਕਟਰ ਨੂੰ ਮਿਲ ਕੇ ਆਈਏ ਮੁੱਖ ਮੰਤਰੀ ਆ ਲੋਕਾਂ ਦਾ ਪ੍ਰੋਬਲਮ ਹੈ ਸ਼ਰਾਬ ਦੀ ਔਰ ਜਿਹੜਾ ਸੂਬੇ ਦਾ ਮੁੱਖ ਮੰਤਰੀ ਸ਼ਰਾਬੀ ਹੋਵੇ ਪੰਜਾਬ ਦਾ ਫਿਰ ਕੀ ਬਣਨਾ ਪੌਣੇ 4 ਲੱਖ ਕਰੋੜ ਦਾ ਕਰਜ਼ਈ ਆ ਵਿਧਾਨ ਸਭਾ ਦਾ ਤੁਸੀਂ ਸੈਸ਼ਨ ਬਲਾਓ 80 80 ਲੱਖ ਕਰੋੜ ਰੁਪਈਆ ਖਰਚ ਹੋਵੇ ਸੀਐਮ ਆ ਵੀ ਨਾ ਲੀਡਰ ਆਫ ਦਾ ਹਾਊਸ ਮਜ਼ਾਕ ਹੀ ਬਣਿਆ ਜੀ ਫਿਰ ਕੀ ਪ੍ਰਸ਼ਾਸਨ ਅੱਜ ਮੈਂ ਅਮਨ ਅਵਰੋੜੇ ਨੂੰ ਵੇਖ ਰਿਹਾ ਚਿਕਾ ਪੁੱਟੀਆਂ ਪਟੀਆਂ ਗੱਲਾਂ ਛੱਡ ਰਿਹਾ ਮਤਲਬ ਕਮਾਲ ਹੋ ਗਈ ਕਹਿੰਦਾ ਜੀ ਅਸੀਂ ਅਫਸਰਾਂ ਨੂੰ ਇੱਕ ਮਿੰਟ ਚ ਤਨਖਾਹ ਲੈਣ ਦੇ ਵਾਲੇ ਨੂੰ ਪੈਨਸ਼ਨ ਕਰ ਦਿਆਂਗੇ ਤੇ ਕਰਪਸ਼ਨ ਹੋ ਨਹੀਂ ਰਹੀ ਤੁਹਾਨੂੰ ਹਲੇ ਦੱਸਣ ਦੀ ਲੋੜ ਹੈ ਸਭ ਤੋਂ ਹਰ ਵਿਭਾਗ ਵਿੱਚ ਕਰਪਸ਼ਨ ਹੈ ਸੋ ਇਟਸ ਅ ਵੈਰੀ ਸੀਰੀਅਸ ਸਿਚੁਏਸ਼ਨ ਇਹ ਗੱਲਾਂ ਤਾਂ ਪੁੱਛਦੇ ਨਹੀਂ ਤਾਂ ਮੇਰੇ ਸਾਹਮਣੇ ਮੈਂ ਕੀ ਗੱਲ ਕੀਤੀ ਨਹੀਂ ਕਿ ਉਹਦਾ ਫਿਕਰ ਚੋਹਾ ਲਾ ਕੇ ਮੁੱਖ ਮੰਤਰੀ ਇੰਨੀ ਸ਼ਰਾਬ ਪੀ ਕੇ ਡਿੱਗਿਆ ਰਿਹਾ ਉਹਦੀ ਤਾਂ ਹੀ ਗੱਲ ਨਹੀਂ ਕਰ ਤੁਸੀਂ ਜੀ ਥੈਂਕ ਯੂ